ਵਪਾਰ ਨੂੰ ਦੂਜੇ ਨੰਬਰ ਤੇ, ਨੌਕਰੀ ਨੂੰ ਤੀਜੇ ਨੰਬਰ ਤੇ। ਅੱਜ ਉਲਟਾ ਹੋ ਗਿਆ ਜੀ, ਨੌਕਰੀ ਪਹਿਲੇ ਨੰਬਰ ਤੇ ਆ ਗਈ, ਵਪਾਰੀ ਪਹਿਲੇ ਨੰਬਰ ਤੇ ਆ ਗਏ, ਖੇਤੀ ਕਿਤੇ ਰੁਲੀ ਗਈ ਵਿੱਚ ਹੀ, ਮਜਬੂਰੀ ਦਾ ਧੰਦਾ ਬਣ ਗਿਆ ਵੀ ਚਲ ਹੋਰ ਕੁਝ ਕਰ ਨਹੀਂ ਸਕਦੇ, ਖੇਤੀ ਕਰ ਲਓ। ਸੋ ਇਹਨੂੰ ਲਾਹੇਵੰਦ ਧੰਦਾ ਤਾਂ ਬਣੂਗਾ ਜੇ ਉਹਨਾਂ ਦੀਆਂ ਮੰਗਾਂ ਮਾਰਕੀਟ ਮੁਤਾਬਕ, ਮਾਰਕੀਟ ਦੀ ਮੰਗ ਮੁਤਾਬਕ ਜਾਂ ਮਹਿੰਗਾਈ ਮੁਤਾਬਕ ਉਹਨਾਂ ਦੀਆਂ ਫਸਲਾਂ ਦੇ ਭਾਅ ਮਿਲਣਗੇ। ਉਹ ਲਾਗੂ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ। ਸਾਨੂੰ ਸਾਡੇ ਐਫ ਸੀ ਆਈ ਨੂੰ ਅਸੀਂ ਚਾਵਲ ਦਿੰਦੇ ਹਾਂ, ਸਾਨੂੰ C C L cash credit limit ਜਿਹੜੀ ਹੈ ਇਕਤਾਲੀ ਬਿਆਲੀ ਹਜ਼ਾਰ ਕਰੋੜ ਰੁਪਇਆ ਦੇ ਕੇ ਸਾਨੂੰ ਕਹਿੰਦੇ ਨੇ ਤੁਹਾਨੂੰ ਦੇਖੋ ਇੰਨੇ ਪੈਸੇ ਦਿੱਤੇ। ਉਹ ਭਈ ਸਾਨੂੰ ਤੁਸੀਂ ਐਂ ਦਿੱਤੇ, ਅਸੀਂ ਤੁਹਾਨੂੰ ਚੌਲ ਦੇ ਰਹੇ ਹਾਂ ਦੇਸ਼ ਵਾਸਤੇ ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਅਸੀਂ ਤਾਂ ਧਰਤੀ ਆਪਣੀ ਧਰਤੀ ਖਾ ਗਏ ਇਸ ਤਾਂ ਇਸ ਚੱਕਰ 'ਚ। ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾ ਕਰਨ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ 'ਚ ਕੋਈ ਤੰਗੀ ਪਰੇਸ਼ਾਨੀ ਆਵੇ। ਮਤਲਬ ਪੰਜਾਬ ਬੰਦ ਦਾ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ ਬੰਦ ਕਰਤਾ, ਲੋਕ ਤੰਗ ਹੋਏ, ਰੇਲਾਂ ਰੁਕੀਆਂ, ਬੱਸਾਂ ਰੁਕੀਆਂ, ਸੌ ਕਰੋੜ ਰੁਪਏ ਦਾ ਪੰਜਾਬ ਸਰ ਦਾ ਇਕਨੋਮੀ ਦਾ ਘਾਟਾ ਪਿਆ ਜੀ ਇੱਕ ਦਿਨ 'ਚ। ਉਹਨਾਂ ਨੂੰ ਕੀ ਫਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ? ਉਹ ਕਹਿੰਦੇ ਕਰੀ ਜਾਓ। ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਸਾਰੇ ਦੇਸ਼ ਦੇ ਖੇਤੀ ਮੰਤਰੀ ਹੋ ਤੁਸੀਂ, ਉਹਨਾਂ ਨੂੰ, ਇਹ ਵੀ ਦੇਸ਼ ਦੇ ਨਾਗਰਿਕ ਨੇ, ਬੁਲਾਓ, ਗੱਲਬਾਤ ਕਰੋ। ਇੱਕ ਦੌਰ, ਦੋ ਦੌਰ, ਪੰਜ ਦੌਰ, ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ, ਕਾਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਜਾਊਗਾ। ਸਾਨੂੰ ਏਅਰ ਐਂਬੂਲੈਂਸ ਏਅਰ ਐਂਬੂਲੈਂਸ ਲੈ ਲਓ ਜੀ ਕਹਿੰਦੇ।